ਫੂਡ ਸੇਫਟੀ ਦੇ ਨਿਯਮਾਂ ਨੂੰ ਯਕੀਨੀ ਬਣਾਉਣ ਵਾਲੇ ਲਗਾਤਾਰ ਰੇਡ ਅਤੇ ਚੈਕਿੰਗ ਦੇ ذریعے ਲੋਕਾਂ ਨੂੰ ਜਾਗੋ ਕਰਨ ਵਾਲੇ ਹੁਸ਼ਿਆਰਪੁਰ ਦੇ ਜ਼ਿਲ੍ਹਾ ਧਾਕੜ ਅਫਸਰ ਡਾਕਟਰ ਲਖਵੀਰ ਸਿੰਘ ਹੁਣ ਰਿਟਾਇਰਮੈਂਟ ਲੈ ਰਹੇ ਨੇ 33 ਸਾਲ ਦੀ ਨੌਕਰੀ ਦੇ ਦੌਰਾਨ ਲਗਾਤਾਰ ਵੱਡੇ ਚੈਕਿੰਗ ਅਭਿਆਨ ਅਤੇ ਰੇਡ ਕਰਕੇ ਲੋਕਾਂ ਨੂੰ ਸਫਾਈ ਅਤੇ ਫੂਡ ਸੇਫਟੀ ਦੇ ਨਿਯਮਾਂ ਤੋਂ ਜਾਗੂਰ ਕਰਾਉਣ ਵਾਲੇ ਜ਼ਿਲ੍ਹਾ ਧਾਕੜ ਅਫਸਰ ਲਖਵੀਰ ਸਿੰਘ ਵੱਲੋਂ ਸਮੇ ਤੋਂ ਪਹਿਲਾਂ ਹੀ ਰਿਟਾਇਰਮੈਂਟ ਲੈ ਲਈ ਗਈ ਹੈ ਤਾਂ ਇਸ ਮੌਕੇ ਹੁਸ਼ਿਆਰਪੁਰ ਦੇ सिवल्स सर्जन ਵੱਲੋਂ ਉਹਨਾਂ ਦਾ ਹਾਰਪਾ ਕੇ ਸਵਾਗਤ ਕੀਤਾ ਗਿਆ ਉਹਨਾਂ ਦਾ ਧੰਨਵਾਦ ਕੀਤਾ ਗਿਆ ਉਹਨਾਂ ਦੀ ਨੌਕਰੀ ਦੇ ਉੱਤੇ ਕੀਤੇ ਗਏ ਕੰਮਾਂ ਨੂੰ ਲੈ ਕੇ ਉਹਨਾਂ ਦੀ ਸ਼ਲਾਘਾ ਕੀਤੀ ਗਈ ਤਾਂ ਹੁਣ ਹੁਸ਼ਿਆਰਪੁਰ ਦੇ ਧਾਕੜ ਅਫਸਰ ਦਾ ਆਉਣ ਵਾਲੇ ਟਾਈਮ ਦੇ ਵਿੱਚ ਕੀ ਹੈ پلان ਦੇਖੋ ਇਸ ਵੀਡੀਓ ਵਿੱਚ ਅ ਮੇਰੀ ਰਿਟਾਇਰਮੈਂਟ ਜੇ 58 ਸਾਲ ਵੱਰ ਦੇਖ ਕੇ ਕਰੋ ਤਾਂ ਫਿਰ ਮੇਰੀ ਸਾਢੇ 3 ਸਾਲ ਦੇ ਕਰੀਬ ਜੇ ਜੌਬ ਰਹਿੰਦੀ ਸੀ ਪਰ ਮੈਂ ਵੌਲੰਟੇਅਰਲੀ ਆਪਣੀ ਰਿਟਾਇਰਮੈਂਟ ਲਈ ਹੈ ਤੇ ਮੈਂ ਉਹਦਾ ਮੇਰਾ ਕੋਈ ਆਪਣਾ ਵਿਜ਼ਨ ਹੈ ਆਪਣਾ ਕੋਈ ਮੇਰਾ ਮਕਸਦ ਹੈ ਤੇ ਅੱਜ ਤੋਂ ਬਾਅਦ ਮੈਂ ਉਸ ਮਕਸਦ ਵੱਲ ਪੂਰੀ ਤਰ੍ਹਾਂ ਡੈਡੀਕੇਟ ਹੋ ਜਾਊਗਾ ਕਮਿਟਮੈਂਟ ਮੇਰੀ ਜੜੀਆਂ ਉਹਦੇ ਲਈ ਮੈਂ ਬਚਨਬੱਧ ਰਹੂਗਾ ਜੋ ਕੀਤਾ ਸਰ ਸੁਮਨਤ ਆਰਿਆ ਕਿ ਤੁਸੀਂ ਰਾਜਨੀਤੀ ਦੇ ਵਿੱਚ ਵੀ ਜਾ ਰਹੇ ਹੋ ਉਹਦੇ ਬਾਰੇ ਕੀ ਕਹੋਗੇ ਅੱਜ ਦੀ ਡੇਟਸ ਤੱਕ ਕੁਝ ਨਹੀਂ ਮੈਂ ਕਹਾਂਗਾ ਅੱਜ ਤਾਂ ਇੰਜੋਏ ਕਰਦਾ ਰਿਟਾਇਰਮੈਂਟ ਦਾ ਕੱਲ ਨੂੰ ਮੈਂ ਦੱਸੂਗਾ ਕਿੱਧਰ ਜਾਣਾ ਅੱਜ ਤਾਂ ਮੈਂ ਸਰਕਾਰੀ ਕਰਮਚਾਰੀ ਸਰਕਾਰੀ ਅਫਸਰ ਹਾਂ ਕੱਲ ਤੋਂ ਫਿਰ ਮੇਰਾ ਇਹ ਰੈਸਟ੍ਰਿਕਸ਼ਨ ਨਹੀਂ ਰਹਿਣੀਆਂ ਤੇ ਮੈਂ ਬੜਾ ਕੁਝ ਕਹਾਂਗਾ ਅੱਜ ਮੈਂ ਇੰਨਾ ਹੀ ਕਹਿਣਾ ਚਾਹਣਾ ਤੇ ਦੇਖੋ ਇੰਜੋਏ ਕਰੋ ਰਿਟਾਇਰਮੈਂਟ ਆਪਣੀ ਨੂੰ ਅੱਜ ਡੇ ਸਰਕਾਰੀ ਆ ਕੱਲ ਨੂੰ ਦੇਖਾਂਗੇ ਸਿਰ ਜਿਹੜੇ ਸ਼ਹਿਰ ਵਾਸੀ ਤੁਹਾਡੀ ਖੌਫ ਤੋਂ ਜਿੱਥੋਂ ਤੁਸੀਂ ਮੰਗਦੇ ਸੀਗੇ ਯਾਰ ਫੂਡ ਸੇਫਟੀ ਆਫੀਸਰ ਨੇ ਆਣਾ ਹੈ ਤੇ ਹੁਣ ਸ਼ਹਿਰ ਵਾਸੀਆਂ ਨੂੰ ਤੁਸੀਂ ਕੀ ਕਹਿਣਾ ਜਾਊਗੇ ਮੈਂ ਤਾਂ ਇਹ ਕਹਿਣਾ ਚਾਹਣਾ ਖੌਫ ਨਾਲ ਕਦੀ ਕੋਈ ਚੀਜ਼ ਠੀਕ ਨਹੀਂ ਹੋ ਸਕਦੀ ਜੇ ਤੁਸੀਂ ਕਹੋ ਐਨਡੀਪੀਐ ਸੈਕਟਰ ਦਾ ਨਸ਼ਾ ਰੁਕ ਜਾਊਗਾ ਨਹੀਂ ਰੁਕਿਆ ਅੱਜ ਤੱਕ ਵੀ ਨਹੀਂ ਰੁਕਿਆ ਪੀਐਨਡੀਟੀ ਐਕਸ਼ਨਾਂ ਗਰਭ ਦਾ ਪਤਾ ਐਸਡੀ ਥੋੜਾ ਰੁਕ ਗਈ ਨਹੀਂ ਰੁਕ ਸਕਦੀ ਰੁਕ ਸਕਦੀ ਤਾਂ ਸਿਰਫ ਅਵੇਅਰਨੈਸ ਨਾਲ ਰੁਕ ਸਕਦੀ ਆ ਤੁਸੀਂ ਹੁਣੇ ਕਿਹਾ ਖਾਫ ਦਾ ਮਾਹੌਲ ਮੈਂ ਕਦੀ ਖਾਫ ਦਾ ਮਾਹੌਲ ਸੋਚ ਕੇ ਕਦੀ ਪੈਦਾ ਵੀ ਨਹੀਂ ਕੀਤਾ ਮੇਰੀ ਅਪਰੋਚ ਬਾਈਲੈਟਰਲ ਰਹੀ ਹੈ ਔਰ ਮੈਂ ਚਾਹਿਆ ਆਪੇ ਜਿੱਥੇ ਗਾਂਦ ਬੇਚਣ ਵਾਲੇ ਜਾਂ ਘਟਿਆ ਮਿਆਰੀ ਚੀਜ਼ ਨਹੀਂ ਦਿੰਦੇ ਉਹ ਜਿਹੜੇ ਖਾਣ ਵਾਲੇ ਉਹ ਗੁਰੇਜ਼ ਕਰਨ ਉਹਨਾਂ ਨੂੰ ਅਵੇਅਰ ਕੀਤਾ ਹਰ ਤਰ੍ਹਾਂ ਨਾਲ ਔਰ ਜਿਹੜਾ ਸਾਰਾ ਮੇਜਰ ਪਾਰਟ ਮੇਰਾ ਰਿਹਾ ਸੀਗਾ ਉਹ ਲੋਕਾਂ ਨੂੰ ਅਵੇਅਰ ਕਰਨ ਲਈ ਰਿਹਾ ਸੀ ਔਰ ਮੈਂ ਉਹਦੇ ਵਿੱਚ ਅਕਾਲ ਪੁਰਖ ਦੀ ਮਿਹਰ ਨਾਲ ਕਾਮਯਾਬੀ ਹੋਇਆ ਜਿੱਦਾਂ ਤੁਸੀਂ ਰਿਟਾਇਰ ਹੋ ਰਹੇ ਹੋ ਰਿਟਾਇਰ ਹੋਣ ਤੋਂ ਬਾਅਦ ਵੀ ਇਹ ਆਪਣੀ ਸੇਵਾ ਜਾਰੀ ਰੱਖੂਗੇ ਸਮਾਜ ਸੇਵਾ ਲਈ ਦੀ ਚੀਜ਼ ਹਾਂ ਬਿਲਕੁਲ ਜੀ ਮੈਂ ਛੱਡੀ ਇਸ ਲਈ ਰਿਹਾ ਕਿਉਂਕਿ ਇੱਥੇ ਕਈ ਮਰੀਆਂ ਉਸ ਸੇਵਾ ਲਈ ਮਰੀਆਂ ਪਵੰਦੀਆਂ ਮੇਰੇ ਤੇ ਜਿਹਦੇ ਚ ਮੈਂ ਨਾ ਖੁੱਲ ਕੇ ਨਹੀਂ ਕੰਮ ਕਰ ਸਕਦਾ ਮੈਨੂੰ ਲੱਗਦਾ ਪਈ ਮੇਰਾ ਜਿਹੜਾ ਪੋਟੈਂਸ਼ੀਅਲ ਆ ਜਿੰਨਾ ਮੇਰੇ ਚ ਕੰਮ ਕਰਨ ਦਾ ਜਜ਼ਬਾ ਆ ਉਹ ਉਹ ਡਾਊਨ ਹੋ ਜਾਂਦਾ ਡਿਕਲਾਈਨ ਹੋ ਜਾਂਦਾ ਆ ਔਰ ਮੈਂ ਕਈ ਚੀਜ਼ਾਂ ਚ ਚਾਹਨਾ ਹੁ ਨਾ ਅੱਗੇ ਵਧ ਕੇ ਕੰਮ ਕਰਾਂ ਮੈਂ ਨਹੀਂ ਕਰ ਸਕਦਾ ਮੈਂ ਉਹ ਜਿਹੜੀ ਲਿਮਟ ਮੇਰੇ ਤੇ ਲੱਗੀ ਸੀਮਾ ਲੱਗੀ ਆ ਉਹਨ ਮੈਂ ਹਟਾਉਣਾ ਚਾਹੁੰਦਾ ਸੀ ਉਹ ਸੀਮਾ ਨੂੰ ਹਟਾਉਣ ਲਈ ਮੈਂ ਸਾਢੇ 3 ਸਾਲ ਪਹਿਲਾਂ ਰਿਟਾਇਰਮੈਂਟ ਲਈ ਆ ਬਾਅਦ ਤੋਂ ਬਾਅਦ ਜਿਹੜੇ ਡੀ ਐਚਓ ਸਾਹਿਬ ਆਉਗੇ ਤੁਹਾਨੂੰ ਲੱਗਦਾ ਕਿ ਕੀ ਉਹਨਾਂ ਨੂੰ ਦੋਗੇ ਤੁਸੀਂ ਕੁਝ ਇਦਾਂ ਕੇ ਕੰਮ ਕਰਨ ਵਾਲੇ ਹੂੰ ਦੇਖੋ ਮੈਂ ਆਪਣਾ ਜਵਾਬ ਦੇ ਆ ਹਰ ਕੋਈ ਸਿਵਲ ਸਰਜਨ ਸਾਹਿਬ ਆਪਣੇ ਜਵਾਬ ਦੇ ਆ ਖੜੇ ਆ ਡਾਕਟਰ ਸਾਹਿਬ ਹਰ ਬੰਦਾ ਇੰਡੀਵਿਜੂਅਲੀ ਆਪਣੇ ਤੌਰ ਤੇ ਵਧੀਆ ਆ ਜਿੰਨਾ ਕੰਮ ਕਰ ਰਿਹਾ ਠੀਕ ਕਰ ਰਿਹਾ ਪਰ ਮੈਂ ਤਾਂ ਆਪਣਾ ਅਨਸਰੇਬਲ ਪਰ ਮੈਂ ਚਾਹਾਂਗਾ ਇਦਾਂ ਦਾ ਆਕਾਸ਼ ਇੰਡੀਆ ਵਿੱਚ ਜਾਂ ਪੰਜਾਬ ਨੂੰ ਤਾਂ ਲੈ ਲਈਏ ਇਦਾਂ ਦਾ ਸਿਸਟਮ ਹੋ ਜੇ ਮਜਬੂਰ ਇਹਨਾਂ ਨੂੰ ਕੰਮ ਕਰਨਾ ਪਵੇ ਸਭ ਨੂੰ ਹਾਲਾਤ ਹੀ ਐਟਮੋਸਫੇਅਰ ਇਦਾਂ ਦਾ ਬਣ ਜੇ ਤਾਂ ਵੀ ਖੁਸ਼ ਹੋਣੇ ਆ ਸ਼ਹਿਰ ਦੇ ਤੇ ਜਿਹੜੇ ਤੁਹਾਡੇ ਚਾਹਵਾਨ ਜਿਹੜੇ ਮਜੂਦ ਸੁਣੇ ਆ ਇਹਨਾਂ ਨੂੰ ਵੀ ਸੁਣਿਆ ਤੁਹਾਡੇ ਦੇਖੋ ਚਾਹ ਜਿਹੜੇ ਖੁਸ਼ ਤੁਸੀਂ ਦੇਖਣਾ ਪਹਿਲਾਂ ਖੁਸ਼ ਕੌਣ ਹੁੰਦਾ ਤੇ ਦੁੱਖਣ ਵਾਲੀ ਗੱਲ ਹੈ ਕਿ ਦੁਖੀ ਕੌਣ ਹੁੰਦੇ ਆ ਜਾਣ ਤੋਂ ਦੁੱਖ ਕਿਹਨਾਂ ਨੂੰ ਲੱਗਾ ਜਿਹੜਾ ਜਿਹੜਾ ਬੰਦਾ ਐਂਟੀ ਸੋਸ਼ੀਅਲ ਹੈ ਸਮਾਜ ਦੇ ਐਂਟੀ ਹੈ ਉਹ ਉਹ ਮੈਨੂੰ ਲੱਗਦਾ ਪਈ ਉਹ ਖੁਸ਼ ਹੈ ਤਾਂ ਕੋਈ ਐਡੀ ਗੱਲ ਨਹੀਂ ਉਹ ਖੁਸ਼ ਹੈ ਮੇਰੇ ਜਾਣ ਦਾ ਜਿਹੜਾ ਤੁਹਾਡੇ ਚਾਹਵਾਂ ਜਿਹੜੇ ਮਜੂਸ ਹੋਣਗੇ ਡਾਕਟਰ ਸਾਹਿਬ ਨੇ ਹੁਣ ਰਜਾਇਨ ਕਰ ਦੇਣਾ ਤੇ ਕੌਣ ਦੇਖੂਗਾ ਜਿਹੜਾ ਮੇਰੀ ਫੂਟ ਜਿਹੜਾ ਇਦਾਂ ਪਪਲਾ ਬਣੂਗਾ ਉਹ ਜਿਹੜਾ ਇਦਾਂ ਗੱਲ ਹੈਗੀ ਆ ਕੋਈ ਚੀਜ਼ ਜਿਹੜਾ ਮੈਂ ਲੈ ਕੇ ਟਾਰਗੇਟ ਚੱਲਿਆ ਮੈਂ ਇਸ ਸੋਚ ਕੇ ਚੱਲਿਆ ਵੀ ਮੈਂ ਜਿਹੜਾ ਉਹ ਮੇਰੇ ਵੀਰ ਆ ਜਿਨ੍ਹਾਂ ਦਾ ਇਦਾਂ ਦਾ ਸਵਾਲ ਹੈ ਉਹਨਾਂ ਨੂੰ ਮੈਂ ਮਜੂਸ ਨਹੀਂ ਹੋਣ ਦਊਗਾ ਮੈਂ ਕੁਛ ਇਦਾਂ ਦਾ ਕਰੂੰਗਾ ਵੀ ਜਿਹੜੇ ਮਿਲਾਵਟ ਖੋਰਾ ਜਿਹੜੇ ਗੰਧ ਖੜਾਉਂਦੇ ਆ ਜੇ ਉਹਨਾਂ ਦੀ ਖੁਸ਼ੀ ਆ ਬਹੁਤਾ ਚਿਰ ਖੁਸ਼ੀ ਬਰਕਰਾਰ ਰਹੇ ਔਰ ਜਿਹੜੇ ਜਿਹੜੇ ਮਜੂਸ ਹੋਏ ਉਹਨਾਂ ਦੀ ਮਜੂਸੀ ਬਹੁਤਾ ਚਿਰ ਨਾ ਰਹੇ ਕੁਛ ਇਦਾਂ ਦੀ ਪਾਥ ਤੇ ਟਰੈਕ ਤੇ ਚੱਲ ਜੀਏ ਸਾਰੇ ਉਹ ਦੇਖਾਂਗੇ ਕਿਹੜਾ ਪਾਥ ਹੈ ਸਟ੍ਰੀਮ ਕਿਹੜੀ ਆ ਵਿਜ਼ਨ ਮੇਰਾ ਬੜਾ ਕਲੀਅਰ ਹੈ ਜਿੱਦਾਂ ਨੂੰ ਮੈਂ ਜਾਣਾ ਹੁੰਦਾ ਤੇ ਮੈਂ ਚਾਹੂੰਗਾ ਭਈ ਸਾਡਾ ਪੰਜਾਬ ਵਾਕਈ ਰੰਗਲਾ ਪੰਜਾਬ ਬਣੇ ਸਾਡਾ ਪੰਜਾਬ ਇੱਕ ਬਿਊਟੀਫੁਲ ਪੰਜਾਬ ਬਣੇ ਜਿਹਦੀ ਅਸੀਂ ਸੁਪਨਾ ਲੈਨੇ ਆ ਗੱਲਾਂ ਬਾਤਾਂ ਨਾਲ ਨਹੀਂ ਬਣਨਾ ਹੈ ਨਾ ਗੱਲਾਂ ਨਾਲ ਅਜੇ ਤੱਕ ਬਣਿਆ ਹੈ ਪ੍ਰੈਕਟੀਕਲੀ ਕਰਨਾ ਪਊਗਾ ਡੀਐਚਓ ਸ਼ਿਪ ਕੀਤੀ ਹੈ ਤੇ ਅੱਜ ਛੱਡਣ ਦਾ ਕੋਈ ਮਲਾਲ ਨਹੀਂ ਉਦਾਸੀ ਹੁੰਦੀ ਆ ਕਿਉਂਕਿ ਇੰਨੇ ਸਟਾਫ ਨੂੰ ਇੰਨਾ ਤੁਹਾਡਾ ਪਿਆਰ ਹੁੰਦਾ ਆ ਜਿੱਥੇ ਤੁਸੀਂ ਇੰਨਾ ਕੰਮ ਕੀਤਾ ਬਟ ਨਾਲ ਦੇ ਨਾਲ ਮੈਨੂੰ ਇਹ ਲੱਗਦਾ ਪਈ ਮੈਂ ਵੱਡੇ ਕਾਜ਼ ਵਾਸਤੇ ਛੱਡ ਰਿਹਾ ਮੈਂ ਮੈਨੂੰ ਕੀ ਲੋੜ ਸੀ ਤਿਆਗਣ ਦੀ ਸਾਰਾ ਕੁਝ ਤੁਸੀਂ ਦੇਖੋਗੇ ਜੇ ਗਣਿਤ ਤਾਂ ਸਾਰਿਆਂ ਦਾ ਹੀ ਵਧੀਆ ਆ ਤੇ ਲੌਸ ਹੀ ਲੌਸ ਹੈ ਹਰ ਚੀਜ਼ ਦਾ ਫਾਇਦਾ ਤਾਂ ਨਹੀਂ ਛੱਡਣ ਚਾਹੀਦਾ ਪਰ ਮੇਰੇ ਮੇਰਾ ਜਿਹੜਾ ਵਿਜ਼ਨ ਹੈ ਨਾ ਉਹਦੇ ਮੁਤਾਬਕ ਮੈਂ ਬਹੁਤ ਵੱਡੇ ਕਾਜ਼ ਲਈ ਜਾ ਰਿਹਾ ਕਿਵੇਂ ਲੋਕਾਂ ਦਾ ਕਹਿਣਾ ਕਿ ਤੁਸੀਂ ਰਾਜਨੀਤੀ ਚਾ ਰਹੇ ਹੋ ਤੇ ਰਾਜਨੀਤੀ ਜਾ ਕੇ ਵੀ ਇਦਾਂ ਸੇਵਾ ਕਰੋਗੇ ਕਿ ਰਾਜਨੀਤੀ ਦਿਖਾਓਗੇ ਜਿਦਾ ਬਾਕੀ ਮੈਂ ਕਹਾਂ ਨਾ ਰਾਜਨੀਤੀ ਦਾ ਖੇਤਰ ਤੇ ਗੱਲ ਤਾਂ ਜਿਹੜੀ ਹੈ ਨਾ ਕਰਾਂਗੇ ਜਾਣਾ ਕਿ ਨਹੀਂ ਜਾਣਾ ਇਹ ਤਾਂ ਸਮਾਂ ਦੱਸੇਗਾ ਪਰ ਮੈਂ ਤਾਂ ਤੁਹਾਨੂੰ ਇੱਕ ਗੱਲ ਕਹੀ ਹੈ ਵੀ ਡੀ ਐਚਓ ਚਾਹੇ ਜਿੰਪਾ ਜੀ ਨੇ ਲਵਾਇਆ ਮੰਤਰੀ ਚਾਹੇ ਜਾ ਕੇ ਲਵਾਏ ਹੁਣ ਦੀ ਸਰਕਾਰ ਲੁਆਈ ਚਾਹੇ ਪਹਿਲੀ ਸਰਕਾਰ ਲੁਆਈ ਚਾਹੇ ਮਾਨਯੋਗ ਅਦਾਲਤ ਨੇ ਸਟੇ ਦਿੱਤਾ ਡੀ ਐਚਓ ਤਾਂ ਮੈਂ ਉਹੀ ਰਹਾ ਕੰਮ ਤਾਂ ਮੈਂ ਉਦਾਂ ਹੀ ਕਰਦਾ ਰਿਹਾ ਜਿਹੜੇ ਬੰਦੇ ਨੇ ਸੇਵਾ ਕਰਨੀ ਜਿਹਦਾ ਟੈਂਪਰਾਮੈਂਟ ਜਿੱਦਾਂ ਦਾ ਹੁੰਦਾ ਉਹ ਨਹੀਂ ਹਟਦਾ ਹੁੰਦਾ ਤੇ ਜਿਹੜਾ ਕਰਾਪਟ ਬੰਦਾ ਉਹਨੇ ਵੀ ਨਹੀਂ ਹਟਣਾ ਪਾਵਾਂ ਜਿੱਦਾਂ ਦੀ ਮਰਜ਼ੀ ਪੋਸਟ ਤੇ ਬਿਠਾ ਦੋ ਸੋ ਮੈਨੂੰ ਲੱਗਦਾ ਵੀ ਤੁਸੀਂ ਸਿਆਸਤ ਵਿੱਚ ਵੀ ਕਈ ਇਦਾਂ ਦੀਆਂ ਸ਼ਖਸੀਅਤਾਂ ਦੇਖੀਆਂ ਜਿਨ੍ਹਾਂ ਦਾ ਜਿਹੜਾ ਤੁਸੀਂ ਕਦੀ ਉਹਨਾਂ ਦੀ ਪਾਰਟੀ ਨੂੰ ਜਾਂ ਪਿੱਛੇ ਕਦੀ ਨਹੀਂ ਦੇਖਿਆ ਤੁਸੀਂ ਉਸ ਪਰਸਨਲੀ ਫੋਕਸਡ ਰਹਿੰਦੇ ਹੋ ਕਿਉਂਕਿ ਉਸ ਪਰਸਨ ਦਾ ਜਿਹੜਾ ਆਪਣੇ ਕੰਮ ਪ੍ਰਤੀ ਕਮਿਟਮੈਂਟ ਹੈ ਉਹਦਾ ਜਿਹੜਾ ਸਟੇਚਰ ਇੰਨਾ ਉੱਚਾ ਹੁੰਦਾ ਤੇ ਲੋਕਾਂ ਦਾ ਨਜ਼ਰੀਆ ਕਦੇ ਧਿਆਨ ਹੀ ਨਹੀਂ ਜਾਂਦਾ ਵੀ ਉਹਨੂੰ ਕਿਹਨੇ ਲਵਾਇਆ ਕਿਹੜੀ ਸਟਰੀਮ 'ਚ ਜਾ ਰਿਹਾ ਕਿੱਧਰ ਉਹਦਾ ਕੰਮ ਹੀ ਨਾ ਹੁੰਦਾ ਲੋਕਾਂ ਦਾ ਧਿਆਨ हट ਜਾਂਦਾ ਹਰ ਚੀਜ਼ ਵੱਲੋਂ ਸੋ ਮੈਂ ਚਾਹੂੰਗਾ ਕਿ ਮੁੱਦੇ ਬਹੁਤ ਮੋਟੇ ਬੜੇ ਸੈਂਸਿਟਿਵ ਆ ਸਾਡੇ ਇਸ਼ੂਜ਼ ਬੜੇ ਵੱਡੇ ਵੱਡੇ ਆ ਬਹੁਤ ਬੇਕਾਰ ਦੀ એનર્ਜੀ ਲਾਤੀ ਐਵੇਂ ਆਪਸ ਵਿੱਚ ਨਿੰਦ ਦੇ ਕਜੂਦ ਨੂੰ ਕੰਡੈਮ ਕਰਦੇ ਉਹ ਹਟਿਏ ਉਦੋਂ ਤੋਂ ਮੈਂ ਇੱਕ ਲਾਈਨ ਜ਼ਰੂਰ ਸ਼ੇਅਰ ਅੱਜ ਬੋਲਦਾ ਤੂੰ ਮuje ਜੋ ਅੱਜ ਦਾ ਮੈਂ ਦੇਖਿਆ ਕਿ ਤੂੰ ਮuje ਮੈਂ ਤੁਝੇ ਇਲਜ਼ਾਮ ਦਿਤਤੇ ਹੈ ਮਗਰ ਆਪਣੇ ਅੰਦਰ جھਾਂਕਤਾ ਤੂੰ ਵੀ ਨਹੀਂ ਮੈਂ ਵੀ ਨਹੀਂ ਗਲਤਫਹਿਮੀਆਂ ਨੇ ਪੈਦਾ ਕਰਦੀ ਹਮ ਦੋਨੋਂ ਮੇ ਦੂਰੀਆਂ ਵਰਨਾ ਫਿਤਰਤ ਕਾ ਬੁਰਾ ਤੂੰ ਵੀ ਨਹੀਂ ਮੈਂ ਵੀ ਨਹੀਂ ਹਮ ਦੋਨੋਂ ਕਾ ਸਫਰ ਤੋ ਹੈ ਜਾਰੀ ਲੇਕਿਨ ਇੱਕ ਪਲ ਕੇ ਲਈ ਰੁਕਾ ਤੂੰ ਵੀ ਨਹੀਂ ਮੈਂ ਵੀ ਨਹੀਂ ਸੋ ਮੈਂ ਇਹ ਕਹਿਣਾ ਚਾਹਣਾ ਇਹ ਸਿਨੈਰੀਓ ਵੀ ਦੇਖ ਲਿਆ ਅਗਲਾ ਵੀ ਸਿਨੈਰੀਓ ਦਿਖਾਵਾਂਗੇ ਡਾਕਟਰ ਸਾਹਿਬ ਐਜ਼ ਅ ਡੀਐਚਓ ਤੁਸੀਂ ਬਹੁਤ ਹਾਈ ਸਟੈਂਡਰਡ ਸੈੱਟ ਕੀਤਾ ਹੈ ਡਾਕਟਰ ਸਾਹਿਬ ਆਉਣ ਵਾਲੇ ਟਾਈਮ ਸੇ ਕੌਣ ਹੁਸ਼ਿਆਰਪੁਰ ਦਾ ਨਵਾਂ ਡੀਐਚਓ ਹੋ ਸਕਦਾ ਹੈ ਔਰ ਡਾਕਟਰ ਸਾਹਿਬ ਦੀ ਕਾਰਜ ਪ੍ਰਣਾਲੀ ਨੂੰ ਦੇਖਦੇ ਆਂ ਕੀ ਆ ਤੁਸੀਂ ਗਵਰਨਮੈਂਟ ਨੂੰ ਰეკਮੈਂਡ ਕਰੋ ਕਿ ਪੰਜਾਬ ਦੇ ਵਿੱਚ ਬੈਸਟ ਡੀ ਐਚਓ ਸ਼ਿਪ ਦਾ ਅਵਾਰਡ ਰੱਖਿਆ ਜਾਵੇ? ਹਾਂ ਬਹੁਤ ਪਰ ਤੁਸੀਂ ਕਹੋ ਬੈਸਟ ਡੀ ਐਚਓ ਸ਼ਿਪ ਦਾ ਅਵਾਰਡ ਮੈਂ ਸਵਾਲ ਨਹੀਂ ਉਠਾ ਸਕਦਾ। ਉਹ ਤੁਸੀਂ ਉਠਾਓ। ਅਵਾਰਡ ਦੋਣੇ ਤੁਸੀਂ ਦਵਾਓ ਜਿਹੜੇ ਅੱਗੇ ਵੀ ਤੁਸੀਂ ਮੈਨੂੰ ਬਹੁਤ ਦਵਾ ਦਿੱਤੇ ਆ। ਬਾਕੀ ਜਿਹੜਾ ਜਿਹੜਾ ਲਾਉਣਾ ਡੀ ਐਚਓ ਅੱਗੇ ਕਹਿੰਦੇ ਮੇਰੇ ਤੋਂ ਬਾਅਦ ਰਿਪਲੇਸਮੈਂਟ ਆਉਣੀ ਆ ਇਹ ਮੇਰਾ ਪ੍ਰੈਰੋਗੇਟਿਵ ਨਹੀਂ ਇਹ ਤਾਂ ਸਰਕਾਰ ਦਾ ਪ੍ਰੈਰੋਗੇਟਿਵ ਹੈ। ਹੈਲਥ ਮੰਤਰੀ ਦੇਖਣਗੇ ਕਿ ਇਹਨੂੰ ਲਾਉਣਾ ਹੈ। ਪਰ ਮੈਂ ਇਹ ਜ਼ਰੂਰ ਕਹਿਣਾ ਜਦੋਂ ਮੈਂ DHO ਸ਼ਿਪ ਜੁਆਇਨ ਕੀਤੀ ਨਾ ਤਾਂ ਮੈਂ ਮੈਨੂੰ ਜੇ ਕੋਈ ਟੀਚਰਾਂ ਕਰਦੇ ਹੁੰਦੇ ਸੀ ਮੇਰੇ ਪਹਿਲੇ DHO ਤਾਂ ਮੈਂ ਉਹਨਾਂ ਨੂੰ ਕਹਿੰਦਾ ਸੀ ਤੁਹਾਡੇ ਵੀ ਜਿਓ ਕੰਡੇ ਚੁਗ ਰਿਹਾ ਤੇ ਬੜਾ ਮੁਸ਼ਕਲਾਂ ਜਿਆ ਆ ਜਾ ਰਹੀਆਂ ਤੁਹਾਡੀਆਂ ਕਰਤੂਤਾਂ ਕਰਕੇ ਫੇਸ ਕਰ ਰਿਹਾ ਤੇ ਮੈਂ ਇਹ ਜ਼ਰੂਰ ਕਹਿਣਾ ਕਿ ਮੈਂ ਜੇ ਕੋਈ ਬੰਦਾ ਅੱਗੇ ਤੋਂ ਕੋਈ ਚਾਹੇ ਵੀ ਮੈਂ ਗਲਤ ਪ੍ਰੈਕਟਿਸ ਕਰਨੀ ਹੈ DHO ਮੈਂ ਉਹਦੇ ਲਈ ਵੀ ਕੰਡੇ ਇਨੇ ਕ ਵਿੱਚ ਤੇ ਉਹਦੇ ਲਈ ਵੀ ਰਾਹ ਸੌਖਾ ਨਹੀਂ ਰਿਹਾ ਜੇ ਕੋਈ ਕ腐ਸ਼ਨ ਕਰਨੀ ਚਾਹੇਗਾ ਇਹ ਰਾਹ ਉਹਦੇ ਲਈ ਵੀ ਨਹੀਂ ਸੌਖਾ ਹੈ